ਦੋਸਤੋ, ਇਹ ਕਹਾਣੀ ਫਿਰੋਜ਼ਪੁਰ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਦੀ ਹੈ, ਜਿੱਥੇ ਦੇ ਰਹਿਣ ਵਾਲੇ ਸੁਰੇਸ਼ ਦਾ ਸੁਪਨਾ ਸੀ ਕਿ ਉਸਦਾ ਪੁੱਤਰ ਰਾਹੁਲ ਪੜ੍ਹ ਲਿਖ ਕੇ ਵੱਡਾ ਤੇ ਸਫਲ ਆਦਮੀ ਬਣ ਜਾਣ। ਸੁਰੇਸ਼ ਕੋਈ ਵੱਡਾ ਆਦਮੀ ਜਾਂ ਬਹੁਤ ਜ਼ਿਆਦਾ ਜ਼ਮੀਨ ਦਾ ਮਾਲਕ ਨਹੀਂ ਸੀ, ਬਸ 2 ਕਨਾਲਾਂ ਜ਼ਮੀਨ ਸੀ। ਦਿਨ ਰਾਤ ਮਿਹਨਤ ਕਰਕੇ ਘਰ ਚਲਾਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਦਿਲ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਕਈ ਸੁਪਨੇ ਸੀ। ਉਸਦੇ ਦੋ ਬੇਟੇ ਸਨ, ਇੱਕ ਦਾ ਨਾਮ ਰਾਹੁਲ ਤੇ ਦੂਜੇ ਦਾ ਨਾਮ ਮੋਹਿਤ ਸੀ। ਘਰ ਦੀ ਹਾਲਤ ਠੀਕ ਨਹੀਂ ਸੀ, ਪਰ ਪੁੱਤਰਾਂ ਦੀ ਪੜ੍ਹਾਈ ਵਿੱਚ ਕਦੇ ਵੀ ਕਮੀ ਨਹੀਂ ਸੀ ਰਹਿਣ ਦਿੱਤੀ। ਸੁਰੇਸ਼ ਖੁਦ ਭੁੱਖਾ ਰਹਿ ਜਾਂਦਾ, ਪਰ ਬੱਚਿਆਂ ਦੀਆਂ ਕਿਤਾਬਾਂ ਕਾਪੀਆਂ ਪੂਰੀਆਂ ਹੁੰਦੀਆਂ ਤੇ ਘਰਵਾਲੀ ਪੁਰਾਣੇ ਕੱਪੜਿਆਂ ਨੂੰ ਸੂਈ ਧਾਗੇ ਨਾਲ ਜੋੜਦੀ ਰਹੀ। ਪੁੱਤਰਾਂ ਦੀ ਪੜ੍ਹਾਈ 'ਤੇ ਕੋਈ ਕਮੀ ਨਹੀਂ ਹੋਣ ਦਿੱਤੀ। ਉਹਨਾਂ ਨੂੰ ਵਧੀਆ ਸਕੂਲ ਤੋਂ ਲੈ ਕੇ ਵਧੀਆ ਕਾਲਜ ਤੱਕ ਪੜ੍ਹਾਈ ਕਰਵਾਈ, ਚੰਗੇ ਕੋਰਸ ਕਰਵਾਏ। ਜਿਸ ਦਿਨ ਉਸਦੀ ਕਮਾਈ ਜ਼ਿਆਦਾਤਰ ਇਸੇ ਵਿੱਚ ਲੱਗ ਜਾਂਦੀ। ਪਿੰਡ ਵਾਲੇ ਹਮੇਸ਼ਾ ਸੁਰੇਸ਼ ਨੂੰ ਕਹਿੰਦੇ, "ਤੂੰ ਇੰਨੀ ਮਿਹਨਤ ਕਿਉਂ ਕਰਦਾ ਹੈ ਤੇ ਪਿੰਡ ਦੇ ਮੁੰਡੇ ਕਿੱਥੇ ਅਫਸਰ ਬਣਦੇ ਨੇ? ਤੇਰੇ ਪੁੱਤ ਵੀ ਖੇਤੀ, ਮਜ਼ਦੂਰੀ ਜਾਂ ਦਿਹਾੜੀਆਂ ਹੀ ਕਰਨਗੇ।" ਪਰ ਸੁਰੇਸ਼ ਹਮੇਸ਼ਾ ਹੱਸਦੇ ਹੋਏ ਕਹਿੰਦਾ, "ਅੱਜ ਭਾਵੇਂ ਮੈਂ ਮਿੱਟੀ 'ਚ ਰੁਲਿਆ ਹਾਂ, ਪਰ ਮੇਰੇ ਬੇਟੇ ਇੱਕ ਦਿਨ ਪਿੰਡ ਦਾ ਨਾਮ ਜ਼ਰੂਰ ਰੋਸ਼ਨ ਕਰਨਗੇ।" ਸਮਾਂ ਬਦਲਿਆ, ਵੱਡਾ ਬੇਟਾ ਰਾਹੁਲ ਪੁਲਿਸ ਅਫਸਰ ਬਣ ਗਿਆ ਤੇ ਛੋਟਾ ਬੈਂਕ ਮੈਨੇਜਰ। ਇਹ ਖ਼ਬਰ ਪਿੰਡ ਵਿੱਚ ਫੈਲ ਗਈ। ਸਾਰੇ ਪਿੰਡ ਵਿੱਚ ਚਰਚਾ ਸੀ, ਸੁਰੇਸ਼ ਦੇ ਦੋਨੇ ਪੁੱਤਰ ਵੱਡੇ ਅਫਸਰ ਬਣ ਗਏ। ਹੁਣ ਸੁਰੇਸ਼ ਦੀ ਕਿਸਮਤ ਬਦਲ ਗਈ ਸੀ। ਸੁਰੇਸ਼ ਤੇ ਉਸਦੀ ਪਤਨੀ ਦੇ ਚਿਹਰੇ 'ਤੇ ਬਹੁਤ ਖੁਸ਼ੀ ਸੀ। ਉਸਨੂੰ ਸਾਰਾ ਪਿੰਡ ਸਲਾਮ ਕਰਦਾ ਸੀ। ਅੱਖਾਂ ਵਿੱਚ ਅਨੋਖੀ ਚਮਕ ਸੀ। ਪਰ ਜਿਨ੍ਹਾਂ ਪੁੱਤਾਂ ਨੂੰ ਸਫਲ ਕਰਨ ਲਈ ਮਾਤਾ-ਪਿਤਾ ਪੂਰਾ ਜ਼ੋਰ ਲਾ ਦਿੰਦੇ ਹਨ, ਉਹੀ ਸਫਲਤਾ ਬੱਚਿਆਂ ਨੂੰ ਮਾਤਾ-ਪਿਤਾ ਤੋਂ ਦੂਰ ਕਰ ਦਿੰਦੀ ਹੈ। ਸਮਾਂ ਲੰਘਦਾ ਗਿਆ, ਦੋਵੇਂ ਸ਼ਹਿਰ 'ਚ ਕੰਮਾਂ-ਕਾਰਾਂ ਕਰਕੇ ਬਿਜ਼ੀ ਰਹਿਣ ਲੱਗ ਗਏ। ਥੋੜ੍ਹੇ ਬਹੁਤੇ ਪੈਸੇ ਪਿੰਡ ਮਾਂ-ਪਿਓ ਨੂੰ ਭੇਜ ਦਿੰਦੇ। ਹੌਲੀ-ਹੌਲੀ ਦੂਰੀਆਂ ਵੱਧਦੀਆਂ ਗਈਆਂ ਤੇ ਗੱਲਬਾਤ ਘੱਟ ਕਰ ਦਿੱਤੀ ਗਈ। ਕਦੇ-ਕਦੇ ਦੀਵਾਲੀ 'ਤੇ ਫੋਨ 'ਤੇ ਗੱਲ ਕਰ ਲੈਂਦੇ। ਸੁਰੇਸ਼ ਤੇ ਉਹਦੀ ਘਰਵਾਲੀ ਦਾ ਆਪਣੇ ਪੁੱਤਰਾਂ ਨੂੰ ਮਿਲਣ ਦਾ ਦਿਲ ਕਰਦਾ। ਫਿਰ ਉਹ ਇਹ ਸੋਚ ਕੇ ਚੁੱਪ ਕਰ ਜਾਂਦੇ ਕਿ ਬੱਚੇ ਕੰਮਾਂ-ਕਾਰਾਂ ਵਿੱਚ ਬਿਜ਼ੀ ਹੋਣਗੇ। ਸੁਰੇਸ਼ ਨੇ ਸੋਚਿਆ, ਵੱਡੇ ਪੁੱਤਰ ਰਾਹੁਲ ਦਾ ਵਿਆਹ ਕਰ ਦਿੰਦੇ ਹਾਂ। ਉਸਨੇ ਪਿੰਡ ਵਿੱਚ ਵਧੀਆ ਰਿਸ਼ਤਾ ਦੇਖਿਆ ਤੇ ਪੱਕਾ ਕਰ ਦਿੱਤਾ। ਸੁਰੇਸ਼ ਨੇ ਰਾਹੁਲ ਨੂੰ ਫੋਨ ਕੀਤਾ, "ਤੇਰੇ ਲਈ ਪੁੱਤ ਰਿਸ਼ਤਾ ਦੇਖਿਆ ਹੈ, ਬਹੁਤ ਵਧੀਆ ਪਰਿਵਾਰ ਹੈ ਤੇ ਲੜਕੀ ਦਾ ਸੁਭਾਅ ਵੀ ਵਧੀਆ ਹੈ।" ਰਾਹੁਲ ਨੇ ਗੁੱਸੇ ਵਿੱਚ ਕਿਹਾ, "ਪਾਪਾ ਜੀ, ਤੁਸੀਂ ਮੈਨੂੰ ਬਿਨਾਂ ਪੁੱਛੇ ਰਿਸ਼ਤਾ ਕਿਉਂ ਕੀਤਾ? ਮੈਂ ਪਿੰਡ ਵਾਲੀ ਕੁੜੀ ਨਾਲ ਵਿਆਹ ਨਹੀਂ ਕਰਵਾਉਣਾ। ਮੈਂ ਸ਼ਹਿਰ 'ਚ ਰਹਿੰਦਾ ਹਾਂ ਤੇ ਵੱਡੇ ਬੰਦਿਆਂ ਨਾਲ ਮੇਰੀ ਜਾਣ-ਪਹਿਚਾਣ ਹੈ। ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ।" ਤੇ ਫੋਨ ਗੁੱਸੇ ਵਿੱਚ ਕੱਟ ਦਿੱਤਾ। ਸੁਰੇਸ਼ ਬਹੁਤ ਹੀ ਦੁਖੀ ਹੋਇਆ ਤੇ ਸੋਚ ਵਿੱਚ ਡੁੱਬ ਗਿਆ। ਘਰਵਾਲੀ ਨੇ ਕਿਹਾ, "ਕੀ?" ਸੁਰੇਸ਼ ਨੇ ਆਪਣੀ ਘਰਵਾਲੀ ਨੂੰ ਸਾਰੀ ਗੱਲ ਦੱਸੀ ਕਿ ਰਾਹੁਲ ਨੇ ਰਿਸ਼ਤੇ ਦੀ ਨਾਂਹ ਕਰ ਦਿੱਤੀ, ਪਰ ਆਪਾਂ ਤਾਂ ਕੁੜੀ ਵਾਲਿਆਂ ਨਾਲ ਗੱਲ ਵੀ ਪੱਕੀ ਕਰ ਆਏ ਹਾਂ। ਹੁਣ ਕੁੜੀ ਵਾਲਿਆਂ ਨੂੰ ਕੀ ਜਵਾਬ ਦੇਵਾਂਗੇ?
ਸੁਰੇਸ਼ ਹੁਣ ਆਪਣੇ ਆਪ ਤੋਂ ਛੋਟਾ ਸਮਝਣ ਲੱਗ ਪਿਆ ਸੀ। ਇਸ ਤਰ੍ਹਾਂ ਉਹਨਾਂ ਨੂੰ ਦੁਖੀ ਮਨ ਨਾਲ ਸੋਚਦੇ ਵਿਚਾਰਦਿਆਂ ਨੂੰ ਕਾਫ਼ੀ ਦਿਨ ਬੀਤ ਗਏ। ਸੁਰੇਸ਼ ਦੀ ਪਤਨੀ ਨੇ ਉਸਨੂੰ ਕਿਹਾ ਕਿ ਤੁਸੀਂ ਖੁਦ ਆਪਣੇ ਪੁੱਤਰਾਂ ਕੋਲ ਜਾਓ ਤੇ ਸਾਹਮਣੇ ਬੈਠ ਕੇ ਗੱਲ ਕਰੋ, ਉਹ ਤੁਹਾਨੂੰ ਜਵਾਬ ਨਹੀਂ ਦੇਵੇਗਾ। ਸੁਰੇਸ਼ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਿਆ, ਸੋਚ ਤਾਂ ਮੈਂ ਵੀ ਇਹੀ ਰਿਹਾ ਹਾਂ, ਪਰ ਮੇਰੇ ਕੋਲ ਉੱਥੇ ਜਾਣ ਦਾ ਕਿਰਾਇਆ ਵੀ ਨਹੀਂ ਹੈ। ਸੁਰੇਸ਼ ਦੀ ਪਤਨੀ ਨੇ ਕੁਝ ਪੈਸੇ ਜੋੜੇ ਹੋਏ ਸੀ, ਜ਼ਿਆਦਾਤਰ ਪੈਸੇ ਵਿੱਚੋਂ ਸਿੱਕਿਆਂ ਦੇ ਰੂਪ ਵਿੱਚ ਸਨ, ਤੇ ਕਿਹਾ ਕਿ ਮੈਂ ਕੁਝ ਰੁਪਏ ਜੋੜੇ ਸੀ, ਤੁਸੀਂ ਸਵੇਰੇ ਪਹਿਲੀ ਬੱਸ ਹੀ ਚਲੇ ਜਾਓ। ਮੁੰਡੇ ਜੋ ਮਰਜ਼ੀ ਕੌੜੀ ਗੱਲ ਕਹਿਣ, ਤੁਸੀਂ ਗੁੱਸਾ ਨਾ ਕਰਿਓ। ਸੁਰੇਸ਼ ਨੇ ਪਤਨੀ ਨੂੰ ਕਿਹਾ, ਬੱਚੇ ਨੇ, ਜਿਵੇਂ ਦੇ ਵੀ, ਆਪਣਾ ਖੂਨ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਸਮਝ ਸਕਾਂ। ਸੁਰੇਸ਼ ਅੰਮ੍ਰਿਤਸਰ ਪਹੁੰਚ ਗਿਆ ਤੇ ਉੱਥੇ ਬਹੁਤ ਭੀੜ ਸੀ। ਹੁਣ ਉਸ ਕੋਲ ਆਟੋ ਕਰਨ ਦੇ ਲਈ ਪੈਸੇ ਨਹੀਂ ਸੀ। ਜੇਕਰ ਉਹ ਆਟੋ 'ਤੇ ਜਾਂਦਾ ਤਾਂ ਵਾਪਸੀ ਲਈ ਬੱਸ ਦਾ ਕਿਰਾਇਆ ਥੋੜ੍ਹਾ ਰਹਿ ਜਾਂਦਾ ਸੀ। ਉਸਨੇ ਪੈਦਲ ਜਾਣ ਦਾ ਸੋਚਿਆ। ਆਪਣੀ ਜੇਬ ਵਿੱਚੋਂ ਲਿਖਿਆ ਹੋਇਆ ਕਾਗਜ਼ ਕੱਢਿਆ। ਆਪਣੇ ਪੁੱਤਰਾਂ ਦੇ ਪਤੇ 'ਤੇ ਕਾਫ਼ੀ ਮੁਸ਼ਕਲਾਂ ਨਾਲ ਗਰਮੀ 'ਚ ਸਫ਼ਰ ਕਰਕੇ ਪਹੁੰਚਿਆ। ਬਾਹਰ ਬੈਠੇ ਸਿਪਾਹੀ ਤੋਂ ਪੁੱਛਿਆ ਕਿ SHO Rahul ਇੱਥੇ ਹੀ ਹੈ? ਸਿਪਾਹੀ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਤੁਹਾਨੂੰ ਸਾਹਬ ਜੀ ਨਾਲ ਕੀ ਕੰਮ ਹੈ? ਸੁਰੇਸ਼ ਨੇ ਕਿਹਾ, ਮੈਂ ਉਸਦਾ ਪਿਤਾ ਹਾਂ, ਮੈਂ ਰਾਹੁਲ ਨੂੰ ਮਿਲਣਾ ਹੈ। ਸਿਪਾਹੀ ਉਸਦੀ ਹਾਲਤ ਦੇਖ ਕੇ ਚੌਂਕ ਗਿਆ, ਜੋ ਕਿ ਬਹੁਤ ਗੰਦੀ ਸੀ। ਹੱਥ 'ਚ ਬੋਰੀ ਦਾ ਝੋਲਾ ਤੇ ਪੁਰਾਣਾ ਪਸੀਨੇ ਨਾਲ ਭਿੱਜਿਆ ਕੁੜਤਾ ਪਜਾਮਾ। ਸਿਪਾਹੀ ਨੇ ਹੈਰਾਨ ਹੋ ਕੇ ਕਿਹਾ, ਸਾਹਬ ਜੀ ਤਾਂ ਮੀਟਿੰਗ 'ਤੇ ਗਏ ਹਨ, ਮੈਂ ਤੁਹਾਨੂੰ ਉਹਨਾਂ ਦੇ ਘਰ ਲਿਜਾ ਸਕਦਾ ਹਾਂ। ਛੋਟਾ ਭਰਾ ਮੋਹਿਤ ਘਰੇ ਹੀ ਹੋਵੇਗਾ। ਸੁਰੇਸ਼ ਨੇ ਕਿਹਾ, ਚੱਲ ਪੁੱਤ, ਘਰ ਹੀ ਲੈ ਚੱਲ। ਸਿਪਾਹੀ ਨੇ ਝੋਲਾ ਚੱਕਿਆ ਤੇ ਗੱਡੀ 'ਚ ਰੱਖ ਲਿਆ। ਥੋੜ੍ਹੇ ਟਾਈਮ ਬਾਅਦ ਉਹ ਇੱਕ ਬਹੁਤ ਹੀ ਵੱਡੇ ਤੇ ਸ਼ਾਨਦਾਰ ਘਰ ਦੇ ਅੱਗੇ ਪਹੁੰਚ ਗਏ। ਸੁਰੇਸ਼ ਨੇ ਘੰਟੀ ਵਜਾਈ ਤੇ ਮੋਹਿਤ ਨੇ ਆ ਕੇ ਦਰਵਾਜ਼ਾ ਖੋਲ੍ਹਿਆ। ਆਪਣੇ ਪਿਤਾ ਨੂੰ ਸਾਹਮਣੇ ਦੇਖ ਕੇ ਮੋਹਿਤ ਬਹੁਤ ਖੁਸ਼ ਹੋਇਆ ਤੇ ਅੰਦਰ ਆਉਣ ਲਈ ਕਿਹਾ। ਦੋਨਾਂ ਨੇ ਇੱਕ ਦੂਜੇ ਨੂੰ ਗਲੇ ਲਗਾਇਆ ਤੇ ਦੋਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਐਡੇ ਵੱਡੇ ਸੁੰਦਰ ਘਰ ਵਿੱਚ ਸੁੰਦਰ-ਸੁੰਦਰ ਸਮਾਨ ਦੇਖ ਕੇ ਸੁਰੇਸ਼ ਮੋਹਿਤ ਨੂੰ ਕਹਿੰਦਾ, ਪੁੱਤ, ਇਹ ਸਭ ਕੁਝ ਬਹੁਤ ਮਹਿੰਗਾ ਹੋਵੇਗਾ। ਮੋਹਿਤ ਨੇ ਕਿਹਾ, ਪਾਪਾ, ਇੱਥੇ ਸ਼ਹਿਰ ਵਿੱਚ ਇਹ ਆਮ ਗੱਲ ਹੈ। ਮੋਹਿਤ ਨੇ ਫਰਿੱਜ ਵਿੱਚੋਂ ਠੰਡਾ ਪਾਣੀ ਲਿਆ ਕੇ ਆਪਣੇ ਪਿਤਾ ਸੁਰੇਸ਼ ਨੂੰ ਦਿੱਤਾ। ਸੁਰੇਸ਼ ਨੇ ਪਾਣੀ ਪੀਤਾ ਤੇ ਕੁਝ ਟਾਈਮ ਬਾਅਦ ਮੋਹਿਤ ਨੂੰ ਕਿਹਾ, ਤੇਰੀ ਮਾਂ ਨੇ ਗੁੜ ਦੀਆਂ ਪਿੰਨੀਆਂ ਭੇਜੀਆਂ ਨੇ। ਮੋਹਿਤ ਨੇ ਕਿਹਾ, ਪਾਪਾ, ਇਹ ਅੱਜ-ਕੱਲ੍ਹ ਕੌਣ ਖਾਂਦਾ ਹੈ? ਸੁਰੇਸ਼ ਨੂੰ ਸੁਣ ਕੇ ਬਹੁਤ ਬੁਰਾ ਲੱਗਾ, ਪਰ ਸੁਰੇਸ਼ ਨੇ ਆਪਣੇ ਪੁੱਤ ਨੂੰ ਕਿਹਾ, ਮੈਂ ਕਿਹਾ ਸੀ ਉਸਨੂੰ, ਪਰ ਉਹ ਕਹਿੰਦੀ ਕਿ ਮੁੰਡਿਆਂ ਨੂੰ ਪਸੰਦ ਨੇ, ਸ਼ਹਿਰ ਵਿੱਚ ਇਹ ਸਭ ਮਿਲਦਾ ਨਹੀਂ। ਮੋਹਿਤ ਕਹਿੰਦਾ, ਸ਼ਹਿਰ ਵਿੱਚ ਜੋ ਜ਼ਰੂਰਤ ਹੁੰਦੀ ਹੈ, ਸਭ ਕੁਝ ਮਿਲ ਜਾਂਦਾ ਹੈ। ਰਾਤ ਦੇ 8 ਵੱਜ ਗਏ। ਸੁਰੇਸ਼ ਬਾਹਰ ਘੁੰਮਣ ਲੱਗ ਪਿਆ। ਮੋਹਿਤ ਘਬਰਾ ਕੇ ਪਿਤਾ ਕੋਲ ਆ ਕੇ ਕਹਿੰਦਾ, ਇਹੋ ਜਿਹੇ ਗਵਾਰਾਂ ਵਾਲੇ ਕੱਪੜੇ ਪਾ ਕੇ ਤੁਸੀਂ ਬਾਹਰ ਨਹੀਂ ਘੁੰਮ ਸਕਦੇ। ਇਹ ਪਿੰਡ ਨਹੀਂ, ਸ਼ਹਿਰ ਹੈ। ਲੋਕ ਕੀ ਕਹਿਣਗੇ, ਸਾਡੇ ਘਰ ਕੋਈ ਮਜ਼ਦੂਰ ਰੁਕਿਆ ਹੋਇਆ। ਸੁਰੇਸ਼ ਨੇ ਹੈਰਾਨ ਹੋ ਕੇ ਮੋਹਿਤ ਵੱਲ ਦੇਖਿਆ। ਸੁਰੇਸ਼ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਸੁਰੇਸ਼ ਨੇ ਕਿਹਾ, ਪੁੱਤ, ਕੋਈ ਮੈਨੂੰ ਮਜ਼ਦੂਰ ਜਾਂ ਦਿਹਾੜੀਦਾਰ ਕਹਿ ਦੇਵੇਗਾ ਤਾਂ ਕਿਹੜਾ ਮੇਰੀ ਇੱਜ਼ਤ ਘਟਣ ਲੱਗੀ ਹੈ, ਤਾਂ ਤੁਹਾਨੂੰ ਦਿਹਾੜੀ ਮਜ਼ਦੂਰੀ ਕਰਕੇ ਹੀ ਪਾਲਿਆ ਹੈ। ਇਹ ਕਹਿੰਦਿਆਂ ਹੀ ਸੁਰੇਸ਼ ਦਾ ਗਲਾ ਭਰ ਆਇਆ ਤੇ ਚੁੱਪਚਾਪ ਸੋਫੇ 'ਤੇ ਆ ਕੇ ਬੈਠ ਗਿਆ। ਮੋਹਿਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਸੁਰੇਸ਼ ਨੂੰ ਕਿਹਾ, "ਪਾਪਾ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਲਈ ਸ਼ਾਹੀ ਪਨੀਰ ਤੇ ਬਦਾਮਾਂ ਵਾਲੀ ਖੀਰ ਬਣਵਾਈ ਹੈ।" ਸੁਰੇਸ਼ ਨੇ ਕਿਹਾ, "ਠੀਕ ਹੈ।" ਪਰ ਉਸਦੀਆਂ ਅੱਖਾਂ ਵਿੱਚੋਂ ਪਾਣੀ ਲਗਾਤਾਰ ਵਗ ਰਿਹਾ ਸੀ। ਸੁਰੇਸ਼ ਨੇ ਕਿਹਾ, "ਮੋਹਿਤ ਪੁੱਤ, ਰਾਹੁਲ ਕਦੋਂ ਘਰ ਆਵੇਗਾ? 10 ਵੱਜ ਗਏ ਹਨ।" ਮੋਹਿਤ ਨੇ ਕਿਹਾ, "ਪਾਪਾ, ਵੀਰ ਤਾਂ ਬਹੁਤ ਟਾਈਮ ਨੂੰ ਘਰ ਆਉਂਦਾ ਹੈ, ਕਈ ਵਾਰ ਤਾਂ ਰਾਤ ਦੇ 2 ਵੱਜ ਜਾਂਦੇ ਹਨ, ਕਦੇ-ਕਦੇ ਤਾਂ ਉੱਥੇ ਹੀ ਰੁਕ ਜਾਂਦਾ ਹੈ।" ਸੁਰੇਸ਼ ਨੇ ਕਿਹਾ, "ਮੈਂ ਸੋਚਿਆ ਸੀ ਕਿ ਇੰਨੇ ਸਾਲਾਂ ਬਾਅਦ ਮੈਂ ਆਪਣੇ ਦੋਨੇ ਪੁੱਤਰਾਂ ਨੂੰ ਮਿਲਾਂਗਾ ਤੇ ਇਕੱਠੇ ਰੋਟੀ ਖਾਵਾਂਗੇ, ਪਰ ਉਸ ਕੋਲ ਆਪਣੇ ਪਿਓ ਨੂੰ ਮਿਲਣ ਦਾ ਸਮਾਂ ਵੀ ਨਹੀਂ ਹੈਗਾ। ਮੇਰੇ ਲਈ ਡਾਈਨਿੰਗ ਟੇਬਲ ਕੋਲ ਹੀ ਬਹਿਣ ਵਾਲਾ ਮੰਜਾ ਲੈ ਆ।" ਮੋਹਿਤ ਨੇ ਜਲਦੀ-ਜਲਦੀ ਮੰਜਾ ਲਿਆਂਦਾ, ਗਰਮ-ਗਰਮ ਖਾਣਾ ਸੁਰੇਸ਼ ਨੂੰ ਪਰੋਸ ਦਿੱਤਾ ਤੇ ਕਿਹਾ, "ਚੱਲੋ ਜੀ ਪਾਪਾ, ਖਾਣਾ ਖਾ ਲੈਂਦੇ ਹਾਂ।" ਸੁਰੇਸ਼ ਨੇ ਖਾਣਾ ਖਾਧਾ ਤੇ ਕਿਹਾ ਕਿ ਚਲੋ ਵਧੀਆ ਹੋਇਆ, ਤੈਨੂੰ ਸੇਵਾ ਤਾਂ ਕਰਨੀ ਆ ਗਈ। ਥੋੜ੍ਹਾ ਜਿਹਾ ਮੁਸਕਰਾਇਆ, ਪਰ ਉਸਨੂੰ ਅੰਦਰੋਂ ਅੰਦਰ ਡਰ ਸੀ ਕਿ ਪਿਤਾ ਜੀ ਵੱਡੇ ਭਰਾ ਰਾਹੁਲ ਦਾ ਅਸਲੀ ਰੂਪ ਦੇਖ ਲਿਆ ਤਾਂ ਉਹਨਾਂ ਦਾ ਦਿਲ ਟੁੱਟ ਜਾਵੇਗਾ। ਰਾਤ ਦੇ 12 ਵੱਜ ਗਏ, ਪਰ ਰਾਹੁਲ ਦਾ ਕੋਈ ਪਤਾ ਨਹੀਂ ਸੀ। ਸੁਰੇਸ਼ ਬੇਚੈਨ ਹੋ ਕੇ ਉੱਠਿਆ, ਕਿਹਾ, "ਚੱਲ ਪੁੱਤ, ਮੈਨੂੰ ਉਸਦੇ ਕੋਲ ਹੀ ਲੈ ਚੱਲ, ਇੰਨਾ ਕੀ ਕੰਮ ਹੈ, ਆਪਣੇ ਪਿਓ ਨੂੰ ਅੱਧਾ ਘੰਟਾ ਵੀ ਨਹੀਂ ਮਿਲ ਸਕਦਾ?" ਮੋਹਿਤ ਨੇ ਕਿਹਾ, "ਪਾਪਾ, ਇਹ ਸਮਾਂ ਨਹੀਂ ਉਹਨਾਂ ਨੂੰ ਮਿਲਣ ਦਾ, ਇਸ ਟਾਈਮ ਸ਼ਰਾਬ ਦੇ ਨਸ਼ੇ 'ਚ ਹੋਣਗੇ।" ਇਹ ਸੁਣ ਕੇ ਸੁਰੇਸ਼ ਅੰਦਰੋਂ ਟੁੱਟ ਗਿਆ ਤੇ ਕਿਹਾ, "ਸ਼ਰਾਬ ਦੇ ਨਸ਼ੇ ਵਿੱਚ?" ਮੋਹਿਤ ਦੀਆਂ ਅੱਖਾਂ ਨਮ ਹੋ ਗਈਆਂ ਤੇ ਕਿਹਾ, "ਜੀ ਪਾਪਾ, ਉਹ ਕਈ ਵਾਰ ਦੋਸਤਾਂ ਨਾਲ ਸ਼ਰਾਬ ਪੀਂਦੇ ਹਨ। ਮੈਂ ਨਹੀਂ ਚਾਹੁੰਦਾ ਸੀ ਕਿ ਇਹ ਸਭ ਕੁਝ ਤੁਸੀਂ ਦੇਖੋ।" ਤੇ ਸੁਰੇਸ਼ ਕਹਿੰਦਾ, "ਹੇ ਰੱਬਾ, ਮੈਂ ਦਿਨ ਦੇਖਣ ਨੂੰ ਪੜ੍ਹਾ ਲਿਖਾ ਕੇ ਵੱਡਾ ਪੁਲਿਸ ਅਫ਼ਸਰ ਬਣਾਇਆ ਸੀ, ਇਹ ਨਸ਼ੇ ਵਿੱਚ ਗਰਕ ਜਾਵੇ।" ਦੁਖੀ ਹੋ ਕੇ ਸੁਰੇਸ਼ ਨੇ ਕਿਹਾ, "ਹੁਣ ਤੇ ਰਾਹੁਲ ਨੂੰ ਮਿਲਣਾ ਹੋਰ ਵੀ ਜ਼ਰੂਰੀ ਹੋ ਗਿਆ, ਮੈਂ ਵੀ ਦੇਖਾਂ ਮੇਰਾ ਖੂਨ ਮੈਨੂੰ ਪਛਾਣਦਾ ਹੈ ਕਿ ਨਹੀਂ।" ਮੋਹਿਤ ਮਜਬੂਰੀ ਵਿੱਚ ਆਪਣੇ ਪਿਤਾ ਨੂੰ ਰਾਹੁਲ ਕੋਲ ਲੈ ਗਿਆ। ਸੁਰੇਸ਼ ਦਾ ਦਿਲ ਕੰਬ ਰਿਹਾ ਸੀ। ਉਸਨੇ ਡਰਦੇ-ਡਰਦੇ ਦਰਵਾਜ਼ਾ ਖੜਕਾਇਆ। ਅੰਦਰੋਂ ਰਾਹੁਲ ਨੇ ਭਾਰੀ ਸ਼ਰਾਬੀ ਆਵਾਜ਼ ਵਿੱਚ ਕਿਹਾ, "ਕੌਣ ਹੈ ਅੱਧੀ ਰਾਤ ਨੂੰ ਦਰਵਾਜ਼ਾ ਖੜਕਾ ਰਿਹਾ ਹੈ?" ਐਨੇ ਨੂੰ ਰਾਹੁਲ ਵੀ ਆ ਗਿਆ ਤੇ ਦੋਨੇ ਦਫ਼ਤਰ ਅੰਦਰ ਪਹੁੰਚ ਗਏ। ਰਾਹੁਲ ਨੇ ਕਿਹਾ ਕਿ ਇਹ ਬੁੱਢਾ ਕੌਣ ਹੈ ਤੇ ਕੀ ਕਰਨਾ ਅੱਧੀ ਰਾਤ ਨੂੰ ਕੀ ਕਰਦਾ ਹੈ ਤੇ ਇੱਥੇ? ਮੋਹਿਤ ਨੇ ਕਿਹਾ, "ਇਹ ਆਪਣੇ ਪਿਤਾ ਜੀ ਹਨ, ਪਿੰਡੋਂ ਆਏ ਤੁਹਾਨੂੰ ਮਿਲਣ ਲਈ।" ਰਾਹੁਲ ਤਾੜੀ ਮਾਰ-ਮਾਰ ਕੇ ਜ਼ੋਰ ਦੀ ਹੱਸਣ ਲੱਗਾ, "ਇਹ ਗੰਵਾਰ ਸਾਡਾ ਪਿਓ ਨਹੀਂ ਹੋ ਸਕਦਾ, ਸਾਡਾ ਪਿਓ ਤਾਂ ਪਿੰਡ ਦਾ ਟੋਰੀ ਬੰਦਾ ਹੈ।" ਸੁਰੇਸ਼ ਨੇ ਕਿਹਾ, "ਸ਼ਰਾਬ ਨੇ ਤੇਰਾ ਦਿਮਾਗ ਖੋਖਲਾ ਕਰ ਦਿੱਤਾ ਹੈ, ਤੂੰ ਹੁਣ ਮੈਨੂੰ ਵੀ ਪਛਾਣਦਾ ਨਹੀਂ।" ਸੁਰੇਸ਼ ਨੇ ਉੱਚੀ ਬੋਲਣ ਨਾਲ ਉਸਦੇ ਦੋ ਤਿੰਨ ਦੋਸਤ ਵੀ ਬਾਹਰ ਆ ਗਏ। ਇੱਕ ਦੋਸਤ ਨੇ ਕਿਹਾ, "ਇਹ ਕੌਣ ਬਦਤਮੀਜ਼ ਬੁੱਢਾ, ਸਾਰਾ ਮਜ਼ਾ ਖ਼ਰਾਬ ਕਰ ਦਿੱਤਾ।" ਦੂਜਾ ਕਹਿੰਦਾ, "ਕੋਈ ਮਜ਼ਦੂਰ ਲੱਗਦਾ ਹੈ, ਪੈਸੇ ਲੈਣ ਆਇਆ ਹੋਣਾ।" ਹੁਣ ਤੀਜਾ ਦੋਸਤ ਕਹਿੰਦਾ, "ਇਸਦਾ ਹਿਸਾਬ ਕਿਤਾਬ ਕਰਕੇ ਦਫ਼ਾ ਕਰ ਇੱਥੋਂ।" ਰਾਹੁਲ ਕਹਿੰਦਾ, "ਇਸਦਾ ਹਿਸਾਬ ਕਰਕੇ ਭੇਜ ਦਿੰਦਾ ਹਾਂ।" ਅੰਦਰੋਂ 500 ਦੇ ਨੋਟਾਂ ਦੀ ਗੱਦੀ ਲਿਆਇਆ ਤੇ ਆਪਣੇ ਭਰਾ ਨੂੰ ਕਹਿੰਦਾ, "ਜੋ ਵੀ ਇਸਦਾ ਹਿਸਾਬ ਬਣਦਾ ਹੈ, ਇਸਨੂੰ ਦੇ ਦੇ ਤੇ ਇਸਨੂੰ ਕਹਿ ਕੇ ਆਪਣੀ ਸ਼ਕਲ ਨਾ ਦਿਖਾਈਂ।" ਸੁਰੇਸ਼ ਨੇ ਮੋਹਿਤ ਤੋਂ ਪੈਸੇ ਫੜ ਕੇ ਰਾਹੁਲ ਦੇ ਮੂੰਹ 'ਤੇ ਮਾਰੇ ਤੇ ਕਿਹਾ, "ਤੂੰ ਪੈਸੇ ਵੱਲੋਂ ਤੇ ਅਮੀਰ ਬਣ ਗਿਆ, ਪਰ ਆਪਣੇ ਬਾਪ ਨੂੰ ਭੁੱਲ ਗਿਆ। ਅੱਜ ਤੋਂ ਆਪਣਾ ਰਿਸ਼ਤਾ ਖ਼ਤਮ।" ਰਾਹੁਲ ਦੀਆਂ ਅੱਖਾਂ ਝੁਕ ਗਈਆਂ, ਪਰ ਸ਼ਰਾਬ ਦੇ ਨਸ਼ੇ 'ਚ ਹੰਕਾਰ ਅਜੇ ਵੀ ਉਸਦਾ ਕਾਇਮ ਸੀ। ਸੁਰੇਸ਼ ਨੇ ਕੰਬਦੇ ਹੋਏ ਹੱਥਾਂ ਨਾਲ ਮੋਹਿਤ ਦਾ ਸਹਾਰਾ ਲਿਆ, ਘਰ ਪਹੁੰਚ ਗਿਆ ਤੇ ਸਾਰੀ ਰਾਤ ਪਾਸੇ ਪਲਟਦਾ ਰਿਹਾ, ਪਰ ਨੀਂਦ ਨਹੀਂ ਸੀ ਆ ਰਹੀ। ਮੋਹਿਤ ਕੋਲ ਬੈਠਾ ਦਿਲਾਸਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸਨੂੰ ਪਤਾ ਸੀ ਉਸਦੇ ਪਿਤਾ ਦਾ ਦਿਲ ਟੁੱਟ ਚੁੱਕਾ ਹੈ। ਸਵੇਰ ਦੇ 5 ਵੱਜ ਚੁੱਕੇ ਸੀ। ਦਰਵਾਜ਼ੇ ਦੀ ਘੰਟੀ ਵੱਜੀ। ਮੋਹਿਤ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਰਾਹੁਲ ਖੜ੍ਹਾ ਸੀ। ਉਦਾਸ ਚਿਹਰਾ, ਅੱਖਾਂ ਲਾਲ ਤੇ ਕਦਮ ਡਗਮਗਾ ਰਹੇ ਸੀ, ਪਰ ਹੁਣ ਉਹ ਹੋਸ਼ ਵਿੱਚ ਸੀ। ਮੋਹਿਤ ਨੇ ਹੌਲੀ ਜਿਹੇ ਕਿਹਾ, "ਵੀਰੇ।" ਪਰ ਰਾਹੁਲ ਬਿਨਾਂ ਜਵਾਬ ਦਿੱਤੇ ਹੀ ਅੰਦਰ ਆ ਗਿਆ ਤੇ ਦੇਖਿਆ ਉਸਦਾ ਪਿਤਾ ਪਾਠ ਕਰਕੇ ਵਾਪਸ ਆ ਰਿਹਾ ਸੀ। ਰਾਹੁਲ ਸੁਰੇਸ਼ ਦੇ ਪੈਰਾਂ 'ਚ ਬੈਠ ਗਿਆ ਤੇ ਕਿਹਾ, "ਪਾਪਾ ਜੀ, ਮੈਨੂੰ ਮਾਫ਼ ਕਰ ਦਿਓ। ਕੱਲ੍ਹ ਜੋ ਹੋਇਆ, ਮੈਂ ਨਸ਼ੇ ਵਿੱਚ ਸੀ। ਉਹ ਮੇਰੀ ਬਹੁਤ ਵੱਡੀ ਗਲਤੀ ਸੀ। ਮੈਂ ਆਪਣੇ ਪਿਓ ਨੂੰ ਹੀ ਨਹੀਂ ਪਛਾਣ ਸਕਿਆ, ਗਲਤੀ ਕਰ ਬੈਠਾ।" ਸੁਰੇਸ਼ ਨੇ ਗੁੱਸੇ ਵਿੱਚ ਕਿਹਾ, "ਕੌਣ ਤੂੰ? ਮੈਂ ਤੈਨੂੰ ਨਹੀਂ ਪਛਾਣਦਾ। ਮੇਰਾ ਪੁੱਤ ਤੇ ਪਿੰਡ ਰਹਿ ਗਿਆ, ਮੇਰੇ ਲਈ ਤੂੰ ਮਰ ਗਿਆ।" ਰਾਹੁਲ ਨੇ ਆਪਣੇ ਪਿਓ ਦੇ ਪੈਰ ਨਾ ਛੱਡੇ ਤੇ ਕਿਹਾ, "ਮੈਂ ਸ਼ਰਾਬ ਦੇ ਨਸ਼ੇ ਵਿੱਚ ਸੀ, ਮੈਨੂੰ ਪਤਾ ਨਹੀਂ ਲੱਗਾ," ਤੇ ਮੋਹਿਤ ਵੱਲ ਦੇਖਿਆ। ਮੋਹਿਤ ਨੇ ਕਿਹਾ, "ਪਾਪਾ ਜੀ, ਮੈਨੂੰ ਲੱਗਦਾ ਹੈ ਵੀਰੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਾ ਹੈ, ਇਸ ਨੂੰ ਮਾਫ਼ ਕਰ ਦਿਓ।" ਸੁਰੇਸ਼ ਨੇ ਆਪਣੇ ਪੁੱਤਰ ਰਾਹੁਲ ਨੂੰ ਕਿਹਾ, "ਆਦਮੀ ਵੱਡਾ ਪੈਸੇ ਨਾਲ ਨਹੀਂ, ਆਪਣੇ ਚੰਗੇ ਵਿਵਹਾਰ ਤੇ ਵੱਡਿਆਂ ਦਾ ਸਤਿਕਾਰ ਤੇ ਚੰਗੀ ਬੋਲਬਾਣੀ ਕਰਕੇ ਹੁੰਦਾ ਹੈ।" ਰਾਹੁਲ ਨੇ ਕਿਹਾ, "ਪਾਪਾ, ਮੈਂ ਅੱਗੇ ਤੋਂ ਸ਼ਰਾਬ ਨਹੀਂ ਪੀਵਾਂਗਾ ਤੇ ਸ਼ਰਾਬੀ ਦੋਸਤਾਂ ਨੂੰ ਵੀ ਨਹੀਂ ਮਿਲਾਂਗਾ।" ਸੁਰੇਸ਼ ਨੇ ਕਿਹਾ, "ਪੁੱਤ ਦੀ ਸਭ ਤੋਂ ਵੱਡੀ ਸਜ਼ਾ ਇਹੀ ਹੈ ਕਿ ਉਸਦੇ ਮਾਂ-ਪਿਓ ਮੂੰਹ ਫੇਰ ਲੈਣ, ਪਰ ਤੈਨੂੰ ਇੱਕ ਮੌਕਾ ਵੀ ਮਿਲੇਗਾ।" ਰਾਹੁਲ ਨੇ ਆਪਣੇ ਤਿੰਨਾਂ ਦੋਸਤਾਂ ਨੂੰ ਬੁਲਾ ਕੇ ਸੁਰੇਸ਼ ਕੋਲੋਂ ਮਾਫ਼ੀ ਮੰਗਣ ਨੂੰ ਕਿਹਾ। ਤਿੰਨਾਂ ਦੋਸਤਾਂ ਨੇ ਸੁਰੇਸ਼ ਤੋਂ ਮਾਫ਼ੀ ਮੰਗੀ ਤੇ ਵਚਨ ਦਿੱਤਾ ਕਿ ਉਹ ਅੱਗੇ ਤੋਂ ਸ਼ਰਾਬ ਦਾ ਸੇਵਨ ਨਹੀਂ ਕਰਨਗੇ, ਕਿਸੇ ਨੂੰ ਮਾੜਾ ਨਹੀਂ ਬੋਲਣਗੇ। ਸੁਰੇਸ਼ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ ਤੇ ਕਿਹਾ, "ਜੇਕਰ ਪੈਸਾ ਕਿਸੇ ਗਰੀਬ ਦੀ ਸੇਵਾ ਜਾਂ ਚੰਗੇ ਕੰਮਾਂ ਲਈ ਲਗਾਇਆ ਜਾਵੇ ਤਾਂ ਉਹ ਵਰਦਾਨ ਹੈ। ਅਗਰ ਉਹੀ ਪੈਸਾ ਘਮੰਡ ਜਾਂ ਹੰਕਾਰ ਦੇਵੇ ਤਾਂ ਸਰਾਪ ਹੈ।" ਘਰ ਦਾ ਮਾਹੌਲ ਬਦਲ ਚੁੱਕਾ ਸੀ। ਰਾਹੁਲ ਆਗਿਆਕਾਰੀ ਬਣ ਗਿਆ। ਰਾਹੁਲ ਦੇ ਚਿਹਰੇ 'ਤੇ ਪਹਿਲੀ ਵਾਰ ਖੁਸ਼ੀ ਆਈ। ਦੋਸਤੋ, ਅਸਲੀ ਦੌਲਤ ਰੁਪਇਆਂ ਵਿੱਚ ਨਹੀਂ, ਮਾਂ-ਬਾਪ ਦੇ ਅਸ਼ੀਰਵਾਦ ਤੇ ਉਹਨਾਂ ਦੀ ਇੱਜ਼ਤ ਕਰਨ ਵਿੱਚ ਹੁੰਦੀ ਹੈ। ਪੈਸਾ ਹਰ ਕੋਈ ਕਮਾ ਸਕਦਾ ਹੈ, ਪਰ ਮਾਂ-ਬਾਪ ਦੀ ਦੇਖਭਾਲ ਤੇ ਇੱਜ਼ਤ ਕਰਨਾ ਇਹ ਸਭ ਤੋਂ ਵੱਡੀ ਕਮਾਈ ਹੈ। ਐਦਾਂ ਦੇ ਪੁੱਤ ਨੂੰ ਮਾਫ਼ ਕਰਨਾ ਚਾਹੀਦਾ ਹੈ ਜਾਂ ਸਜ਼ਾ ਦੇਣੀ ਚਾਹੀਦੀ ਹੈ? ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਕਹਾਣੀ ਲੈ ਕੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।